ਬਾਪ ਨੂੰ ਰੋਂਦਿਆਂ ਹੈਪੀ ਸਿੰਘ ਬਾਰ-ਬਾਰ ਰੋਂਦਿਆਂ ਬਾਹਰ ਨਿਕਲ ਜਾਂਦਾ, ਗੱਲ ਨਹੀਂ ਹੁੰਦੀ। ਕਹਿੰਦਾ ਬਾਈ ਮੇਰੇ ਤੋਂ, ਮਤਲਬ ਇਹਨਾਂ ਦੁੱਖਾਂ ਦਾ, ਇਹਨਾਂ ਤਕਲੀਫਾਂ ਦਾ ਇੱਕੋ ਹੀ ਹੱਲ ਆ। ਗੋਇੰਦਵਾਲ ਸਾਹਿਬ, ਗੋਇੰਦਵਾਲ ਪਿੰਡ, ਹਾਂ ਪਿੰਡ ਆ ਇਕੱਲਾ ਬੰਦਾ, ਹਾਂ ਅੰਮ੍ਰਿਤਸਰ ਚ ਵੀ, ਹਾਂ ਇਕੱਲਾ ਗੋਇੰਦਵਾਲ ਆ।
ਇਹ ਕੱਲਾ ਗੋਇੰਦਵਾਲ ਹੈ, ਗੋਇੰਦਵਾਲ ਸਾਹਿਬ ਹੈਗਾ ਅੰਮ੍ਰਿਤਸਰ ਦੇ। ਆ ਸਾਡੇ ਭਾਈ ਸਾਹਿਬ ਉੱਥੇ ਆ।
ਉਹ ਹਾਂ ਵੀ ਪੁੱਤਰਾ,
ਓਂਕਾਰ।
ਉਹ ਓਂਕਾਰ ਕਿਵੇਂ ਆ? ਇਹ ਫੋਟੋਆਂ ਇਹ ਓਂਕਾਰ ਦੀਆਂ, ਇਹਦੀਆਂ
ਹਾਂ, ਇਹਦੀਆਂ ਪਹਿਲੀਆਂ ਫੋਟੋਆਂ ਹੀ ਉਹ ਜਨਮ ਦਿਨ ਦੀਆਂ ਨੇ, ਆ ਖੜੇ ਦੀਆਂ ਸਕੂਲ 'ਚ ਸੀਗਾ ਜਦੋਂ ਮਨਾਉਂਦੇ ਹੁੰਦੇ ਆ।
ਇਹ ਇਹਦੀ ਫੋਟੋ ਹੀ ਆ,
ਹਾਂਜੀ ਹਾਂਜੀ ਹਾਂਜੀ, ਇਹਦੀਆਂ ਨੇ ਸਾਰੀਆਂ।
ਇਹਦੀ ਹੋਈ ਆ ਜੀ।
ਆ ਵੀ ਹੈ,
ਹਾਂਜੀ, ਇਹ ਵੀ ਇਹਦੀਆਂ ਨੇ।
ਹਾਂਜੀ ਹਾਂ।
ਉਹ ਵੀ ਉਹ ਕੱਲ ਮਾਂ ਪੁੱਤਾਂ ਦੇ ਵਿਚਾਲੇ ਬੈਠਾ ਦੋਨਾਂ ਪਿਓ ਪੁੱਤਾਂ ਦੇ।
ਆ ਵੀ ਆ।
ਆ ਜਾ ਯਾਰ, ਤੂੰ ਰੋ ਨਾ, ਦਿਲ ਨਾ ਥੋੜਾ ਕਰ, ਸਾਰਿਆਂ ਨੂੰ ਦੱਸ, ਸਾਰੀ ਗੱਲ ਦੱਸ
ਹੁਣ ਇਹਦਾ ਵੀ ਦਿਲ ਛੱਡਿਆ ਹੋਇਆ ਹੁਣ ਇੰਨਾ ਚਿਰ।
ਪੂਰੇ ਛੋਟੇ ਵੀਰੇ, ਪੂਰਾ ਨਾਂ ਕੀ ਹੈ ਤੇਰਾ?
ਕੋਈ ਨਹੀਂ।
ਮੈਂ ਤਾਂ ਬੋਲ ਨਹੀਂ ਹੁੰਦਾ ਬਾਈ ਯਾਰ।
ਕੋਈ ਨਾ, ਕੋਈ ਗੱਲ ਨਹੀਂ ਛੋਟੇ ਭਰਾ, ਦੇਖ ਇਹ ਦਿਲ ਨਹੀਂ ਛੱਡਣਾ ਆਪਾਂ, ਤੂੰ ਭਰਾ ਸਾਡਾ, ਹੁਣ ਤੇਰੀ ਮਦਦ ਲਈ ਆਏ ਆ। ਤਕੜਾ ਹੋ ਥੋੜਾ ਜਿਹਾ, ਤਕੜਾ ਹੋ ਵੀਰ ਬਣ ਕੇ, ਤਕੜਾ ਹੋ ਕੇ ਦੱਸ। ਓਂਕਾਰ ਦੀ ਉਮਰ ਕਿੰਨੀ ਹੋਊ ਹੁਣ?
ਇਹਨੂੰ ਹੀ ਚੌਦਵਾਂ ਸਾਲ ਲੱਗਣਾ ਦਸਵੇਂ ਮਹੀਨੇ ਤਿੰਨ ਤਰੀਕ ਤੋਂ, ਤੇ ਤੇਰ੍ਹਵਾਂ ਸਾਲ ਚੱਲਦਾ ਵਾ।
ਤੇਰਵਾਂ ਚੱਲਦਾ ਵਾ। ਜਦੋਂ ਪ੍ਰੋਬਲਮ ਆਈ ਸੀ ਕੀ ਹੋਇਆ ਸੀ? ਬੁਖਾਰ ਚੜਿਆ ਸੀ?
ਹਾਂਜੀ, ਇਹਨੂੰ ਬੁਖਾਰ ਹੀ ਚੜਿਆ ਸੀਗਾ ਜੀ।
ਹੂੰ। ਔਰ ਜਦੋਂ ਬੁਖਾਰ ਚੜਿਆ ਫਿਰ ਉਹ ਕਿੰਨੇ ਕੁ ਦਿਨਾਂ ਬਾਅਦ ਤੁਹਾਨੂੰ ਪਤਾ ਲੱਗੀ ਪ੍ਰੋਬਲਮ ਵੀ ਦਿਮਾਗ ਨੂੰ ਬੁਖਾਰ ਚੜ੍ਹ ਗਿਆ?
ਇਹ ਜੀ ਅਸੀਂ ਲੋਕਲ ਲਈ ਫਿਰਦੇ ਰਹੇ ਇੱਥੇ, ਫਿਰ ਉਹ ਅਸੀਂ ਜਗਰਾਉਂ ਵੀ ਲਗਾਏ, ਚੱਕ ਦੇ ਕਦੇ ਵੀ ਲੁਧਿਆਣੇ ਵੀ ਭੇਜਿਆ ਸਾਨੂੰ, ਵੀ ਉਹ ਕਹਿੰਦੇ ਵੀ ਨਹੀਂ ਸਾਡੇ ਸਮਝ 'ਚ ਨਹੀਂ ਆਉਂਦਾ ਕੁਛ ਵੀ, ਵੀ ਇਹਦੀ ਤੁਸੀਂ ਐਮ ਆਰ ਆਈ ਕਰਾਓ।
ਹੂੰ ਹੂੰ
ਅਸੀਂ ਐਮ ਆਰ ਆਈ ਕਰਾਈ ਇਹਦੀ ਪਹਿਲੀ, ਉਹ 'ਚ ਕਹਿੰਦੇ ਵੀ ਇਹਦੇ ਨਾ ਵੀ ਰੀੜ੍ਹ ਦੀ ਹੱਡੀ ਦਾ ਪਾਣੀ ਦਾ ਟੈਸਟ ਦੇਣਾ ਪਊਗਾ, ਵੀ ਉਹਦਾ ਹੈਗਾ ਬਾਈ ਹਜ਼ਾਰ ਰੁਪਈਆ ਖਰਚਾ।
ਹੂੰ ਹੂੰ
ਵੀ ਇਹ ਉਦੋਂ ਦਿਹਾੜੀ ਉਹ ਗੱਡੀ 'ਤੇ ਸੀਗਾ ਉਦੋਂ, ਚਲੋ ਪੈਸੇ ਪੂਸੇ ਵੀ ਹੈ ਨਹੀਂ ਸੀ ਇੰਨੇ, ਅਤੇ ਉਹ ਡਾਕਟਰ ਕਹਿੰਦਾ ਵੀ ਜੇ ਕਰਾਉਣਾ ਕਰਾ ਦਿਓ, ਨਹੀਂ ਕੋਈ ਲੋੜ ਵੀ ਨਹੀਂ ਇਹਦੀ। ਚਲੋ ਅਸੀਂ ਜਦੋਂ ਉਹਨੇ ਕਹਿੰਦਾ ਵੀ ਲੋੜ ਵੀ ਨਹੀਂ, ਅਸੀਂ ਫਿਰ ਕਰਾਇਆ ਨੀ ਗਾ ਜੀ।
ਹੂੰ
ਬਹੁਤ ਦੂਆ 'ਚ ਦਿਨੋਂ ਦਿਨ ਘਟਦਾ ਹੀ ਗਿਆ ਜੀ। ਫਿਰ ਅਸੀਂ ਇੱਥੇ ਮੰਡੀ ਰੱਖਿਆ, ਮੰਡੀ ਇਹ ਚਾਰ ਦਿਨ ਰਿਹਾ। ਉਹਨੇ ਚਾਰ ਤਰੀਕ ਨੂੰ ਡਾਕਟਰ ਨੇ ਸਾਨੂੰ ਚੋਪੜੇ ਚੋਪ ਦਿਹਾੜੀ ਰਿਹਾ ਪੂਰਾ ਇਹ। ਉਦੋਂ ਬਾਅਦ 'ਚ ਚੋ- ਅਹ ਪਟਿਆਲੇ ਰੈਫਰ ਕਰਤਾ ਜੀ।
ਹੂੰ ਹੂੰ
ਪਟਿਆਲੇ ਤਕਰੀਬਨ ਵੀ ਦੋ ਤਿੰਨ ਮਹੀਨੇ ਰਿਹਾ ਉਹ, ਦੋ ਮਹੀਨੇ ਦਾ ਪੱਕਾ। ਉਹਨਾਂ ਨੇ ਪਰ ਜਾਣੀ ਕਿ ਪੂਰਾ ਨਹਿਸ ਕਰਤਾ ਇਹਦਾ ਕੰਮ। ਉਸ ਤੋਂ ਬਾਅਦ 'ਚ ਉਹਨਾਂ ਨੇ ਜਦੋਂ ਇਹ ਚਮੜੀ ਸਾਰੀ ਉੱਧੜ ਗਈ ਸੀਗੀ, ਪਾਣੀ ਸਿੰਮਦਾ ਹੁੰਦਾ ਸੀ ਪਿੰਡੇ 'ਚੋਂ, ਫਿਰ ਉਹਨਾਂ ਨੇ ਸਾਨੂੰ ਚੰਡੀਗੜ੍ਹ ਰੈਫਰ ਕਰਤਾ ਜੀ।
ਹੂੰ
ਚੰਡੀਗੜ੍ਹ ਰੈਫਰ ਕਰਿਆ ਜਦੋਂ, ਫਿਰ ਉਹਨਾਂ ਨੇ ਚਲੋ ਕੁਛ ਮਾੜਾ ਮੋਟਾ ਸਹੀ ਕਰਿਆ ਇਹਨੂੰ, ਪਰ ਬੁਖਾਰ ਉੱਥੇ ਵੀ ਨਹੀਂ ਟੁੱਟਿਆ ਇਹਨੂੰ ਬਾਈ ਜੀ। ਤੇ ਘਰੇ ਆ ਕੇ ਵੀ ਇਹਨੂੰ ਸਾਲ ਬੁਖਾਰ ਪੂਰਾ ਚੜ੍ਹਦਾ ਰਿਹਾ ਵਾ।
ਹੂੰ। ਜਿਹੜੇ ਇਹਦੇ ਲੂੰ ਕੰਡੇ ਜਿਹੇ ਖੜੇ ਹੋਏ ਹੁੰਦੇ, ਸਾਰਾ ਦਿਨ ਹੀ ਐ ਹੁੰਦੇ ਰਹਿੰਦੇ ਆ, ਐ ਖੜੇ ਰਹਿੰਦੇ ਵਾ।
ਹਾਂਜੀ ਹਾਂਜੀ, ਜੇ ਹੁਣ ਬਾਹਲਾ ਲੀੜਾ ਦਿੰਦੇ ਆ ਫਿਰ ਇਹਨੂੰ ਆਪਣੇ ਗਰਮ ਹੋ ਜਾਂਦਾ ਜੀ ਪਿੰਡਾ ਬਾਹਲਾ, ਫਿਰ ਇਸ ਕਰਕੇ ਪੱਖਾ ਘੱਟ ਸਪੀਡ 'ਤੇ ਚੱਲਦਾ ਰਹਿੰਦਾ ਜੀ।
ਜੀ ਇਹ ਉਦੋਂ ਹੀ ਵਿੰਗੇ ਹੋਏ ਆ ਬਿਮਾਰ ਹੋਣ ਤੋਂ ਬਾਅਦ ਹੀ।
ਇਹ ਸਾਰਾ ਬਾਅਦ 'ਚ ਹੀ ਹੋਇਆ ਜੀ।
ਹੂੰ।
ਪਹਿਲਾਂ ਜਣੀ ਬਿਲਕੁਲ ਨਾਰਮਲ ਤੁਰ ਕੇ ਤਾਂ ਜਾਂਦਾ ਹੀ, ਜਿੱਧਰ ਨੂੰ ਜੇ ਕਹਿਣਾ ਕਰ ਆਹ ਕੰਮ ਕਰ ਰਿਹਾ, ਇਹਨੇ ਭੱਜ ਕੇ ਹੀ ਜਾਣਾ।
ਜੀ ਆਹ ਵੀਡੀਓ ਹੈ ਜੀ ਇਹਦੀ ਪਹਿਲੇ ਦਿਨ ਦੀ, ਜਿੱਦੇ ਬੁਖਾਰ ਚੜਿਆ ਜੀ ਇਹਨੂੰ ਰਾਤ ਨੂੰ।
ਅੰਮ੍ਰਿਤਸਰ ਸਾਡੇ ਕੋਲ ਵੀ ਗਿਆ ਸੀ।
ਆਹ ਵੀਡੀਓ ਆ ਪਹਿਲੇ ਦਿਨ ਦੀ।
ਕਰੋ ਜਾ ਪੁੱਤ।
ਉਦੋਂ ਐ ਕਰਨ ਲੱਗ ਗਿਆ ਸੀ।
ਹਾਂਜੀ ਜੀ, ਉਦੋਂ ਚਲੋ ਘਰਾਂ ਦੇ ਵਿੱਚ ਕਹਿ ਦਿੰਦਾ ਵੀ ਇਹਨੂੰ ਆਹ ਗੱਲ ਹੋ ਗਈ, ਆਹ ਗੱਲ ਹੋ ਗਈ, ਵੀ ਅਸੀਂ
ਜਿਵੇਂ ਕਹਿ ਲਓ ਵੀ ਇਹਦੀ ਜਿਵੇਂ ਪਹਿਲਾਂ ਸਾਰਿਆਂ ਤੋਂ ਇਹਦੇ ਨਿਗਾਹ ਤੇ ਅਸਰ ਪਿਆ ਜੀ।
ਹਫ਼ਤਾ ਕੁ ਅਸੀਂ ਸਿਆਣਿਆਂ 'ਚ ਤੁਰੇ ਫਿਰਦੇ ਰਹੇ, ਫਿਰ ਇਹ ਡਾਕਟਰੀ ਲਾਈਨ 'ਚ ਵੀ ਪੈ ਗਏ ਸੀਗੇ ਜੀ। ਦਿਨ ਦੀ ਕੋਈ ਪਤਾ ਹੀ ਨਹੀਂ ਲੱਗਿਆ ਬਸ ਜੀ। ਆਹ ਦੇਖੋ, ਐਂ ਫਿਰ ਕੰਬਣ ਲੱਗ ਜਾਂਦਾ ਜੇ ਕੋਈ ਇਹਨੂੰ ਐਂ ਹੱਥ ਲਾ ਦਿੰਦਾ ਨਾ, ਐ ਇਹਨੂੰ ਕੰਬ ਕੰਬਦਾ ਆਹ ਦੇਖੋ।
ਹੂੰ ਹੂੰ। ਅੱਜ ਅਸੀਂ ਓਂਕਾਰ ਸਿੰਘ ਦੇ ਘਰ ਆਏ ਸੀ। ਓਂਕਾਰ ਸਿੰਘ ਬੱਚੇ ਦੀ ਉਮਰ ਚੌਦਾਂ ਸਾਲ ਦੀ ਹੋਣ ਵਾਲੀ ਆ ਅਗਲੇ ਮਹੀਨੇ, ਅਗਲੇ ਮਹੀਨੇ ਹੋਏ ਨਾ, ਅਗਲੇ ਮਹੀਨੇ ਦੀ ਦਸ ਤਰੀਕ ਨੂੰ ਇਹ ਚੌਦਾਂ ਸਾਲਾਂ ਦਾ ਹੋ ਜੂ ਬੱਚਾ।
ਹਾਂਜੀ, ਅਗਲੇ ਮਹੀਨੇ ਦਸ ਤਰੀਕ ਨੂੰ, ਦਸਵੇਂ ਮਹੀਨੇ।
ਔਰ ਇਹਦੇ ਫਾਦਰ ਸਾਹਿਬ ਖੜੇ ਨੇ ਹੈਪੀ ਸਿੰਘ, ਆ ਇਹਦਾ ਛੋਟਾ ਭਰਾ ਖੜਾ ਹਰਮਨ ਸਿੰਘ, ਤੇ ਇਹਦੀ ਮੰਮੀ ਆ ਜਿਹੜੀ ਉਹ ਆਪਣੇ ਜੀਵਨ 'ਚ ਅੱਗੇ ਉਹਨੇ ਸਟੈਪ ਲੈ ਲਿਆ, ਉਹ ਛੱਡ ਕੇ ਚਲੇ ਗਈ ਇਹਨਾਂ ਨੂੰ। ਚਲੋ ਵਾਹਿਗੁਰੂ ਉਹਨੂੰ ਉਹਦੀ ਭਲੀ ਕਰੇ। ਪਰ ਗੱਲ ਕਰੀਏ ਆਪਾਂ ਓਂਕਾਰ ਸਿੰਘ ਦੀ, ਓਂਕਾਰ ਸਿੰਘ ਛੇਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ ਔਰ ਇੱਕਦਮ ਪਤਾ ਨਹੀਂ ਕੀ ਹੋਇਆ, ਹੋਰ ਹੀ ਤਰ੍ਹਾਂ ਦੇ ਐਕਸ਼ਨ ਕਰਨ ਲੱਗ ਗਿਆ। ਝੱਗਾ ਕਿਤੇ ਲਾਤਾ ਪਾਤਾ, ਪਤਾ ਹੀ ਨਹੀਂ ਲੱਗ ਰਿਹਾ ਸੀ, ਇਦਾਂ ਹੱਥ 'ਚ ਮਾਰਨ ਲੱਗ ਗਿਆ। ਔਰ ਮਾਂ-ਬਾਪ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ, ਡਾਕਟਰ ਨੂੰ ਦਿਖਾਇਆ, ਜਿੱਥੇ ਕਿਤੇ ਪਤਾ ਲੱਗਿਆ ਸਿਆਣੇ ਨੂੰ ਵੀ ਦਿਖਾਇਆ ਵੀ ਖਨੀ ਇਹਨੂੰ ਕਸਰ ਹੋ ਗਈ, ਕਿਸੇ ਨੇ ਕੋਈ ਕਰਾਤਾ ਜਾਂ ਨਜ਼ਰ ਲੱਗ ਗਈ। ਚਾਰ ਪੰਜ ਸੱਤ ਦਿਨ ਐਂ ਕਰਦੇ ਰਹੇ, ਫਿਰ ਡਾਕਟਰਾਂ ਦੇ ਚਲੇ ਗਏ, ਇੱਕ ਡਾਕਟਰ ਤੋਂ ਦੂਜੇ ਡਾਕਟਰ ਦੇ, ਦੂਜੇ ਤੋਂ ਤੀਜੇ ਡਾਕਟਰ ਦੇ, ਚੌਥੇ ਤੋਂ ਪੰਜਵਾਂ, ਨਹੀਂ ਕਿ ਪੀਜੀਆਈ ਤੱਕਰ ਚਲੇ ਗਏ। ਪੀਜੀਆਈ ਵੀ ਰਹਿ ਕੇ ਆਏ, ਰਜਿੰਦਰਾ ਹਸਪੀਟਲ ਵੀ ਮਹੀਨਾ ਡੇਢ ਮਹੀਨਾ ਰਹੇ। ਹਾਲਾਤ ਬਦ ਤੋਂ ਬਦਤਰ ਹੁੰਦੇ ਗਏ, ਜ਼ਖਮ ਹੋ ਗਏ ਬੋਡੀ ਦੇ ਉੱਤੇ, ਸਰੀਰ ਗਲਣਾ ਸ਼ੁਰੂ ਹੋ ਗਿਆ ਬੱਚੇ ਦਾ। ਔਰ ਕਿੱਥੇ ਗੱਭਰੂ ਪੁੱਤ ਛੇਵੀਂ ਕਲਾਸ 'ਚ ਪੜ੍ਹਦਾ, ਮਾਂ ਪਿਓ ਸੁਪਨੇ ਲੈਣ ਲੱਗ ਜਾਂਦਾ ਆਪਦੇ ਪੁੱਤ ਦੇ ਵਿਆਹ ਦੇ, ਆਪਦੇ ਪੁੱਤ ਦੀ ਨੌਕਰੀ ਦੇ, ਆਪਦੇ ਪੁੱਤ ਦੇ ਸੁੱਖ ਦੇ, ਵੀ ਸਾਡਾ ਪੁੱਤ ਗੱਭਰੂ ਹੋ ਚੱਲਿਆ। ਪਿਓ ਕਹਿੰਦਾ ਮੇਰੀ ਜੁੱਤੀ 'ਚ ਪੈਰ ਪੈਣ ਲੱਗ ਗਿਆ ਮੇਰੇ ਪੁੱਤ ਦਾ, ਵੀ ਹੋ ਗਿਆ ਗੱਭਰੂ, ਹੁਣ ਅਸੀਂ ਦੋਨੋਂ ਪਿਓ ਪੁੱਤ ਰਲ ਕੇ ਕਮਾਵਾਂਗੇ, ਘਰ ਬਣਾਵਾਂਗੇ। ਮਤਲਬ ਕਿੰਨੀਆਂ ਸਦਰਾਂ ਹੁੰਦੀਆਂ ਮਾਂ ਬਾਪ ਦੀਆਂ, ਤੇ ਉਹ ਸਦਰਾਂ ਸਾਰੀਆਂ ਟੁੱਟਣੀਆਂ ਸ਼ੁਰੂ ਹੋ ਗਈਆਂ, ਢਹਿ ਢੇਰੀ ਸ਼ੁਰੂ ਹੋਣ ਹੋ ਗਈਆਂ। ਇਹ ਕਿੰਨੇ ਸਾਲ ਹੋ ਗਏ ਹੈਪੀ ਸਿੰਘ?
ਇਹਨੂੰ ਹੀ ਚੌਥਾ ਸਾਲ ਲੱਗ ਗਿਆ ਜੀ,
ਚੌਥਾ ਸਾਲ ਲੱਗ ਗਿਆ। ਅੱਜ ਵੀਹ ਸੌ ਇੱਕੀ ਦੀ ਗੱਲ ਆ ਕਿ ਇੱਕੀ ਦੀ ਗੱਲ ਆ?
ਇੱਕੀ ਦੀ ਹੈ ਜੀ।
ਤੇ ਜਦੋਂ ਇਹ ਦਸ ਗਿਆਰਾਂ ਸਾਲਾਂ ਦਾ ਸੀਗਾ ਉਸ ਦਿਨ, ਜਦੋਂ ਓਂਕਾਰ ਸਿੰਘ ਹੌਲੀ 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 ਅਪਾਹਜ ਬਣਦਾ ਬਣਦਾ ਮੰਜੇ ਤੇ ਪੈ ਗਿਆ। ਘਰ ਦੇ ਵਿੱਚ ਇਸ ਨਿੱਕੇ ਜਿਹੇ ਕਮਰੇ ਦੇ ਵਿੱਚ ਪੁਰਾਣੀਆਂ ਯਾਦਾਂ, ਪੁੱਤ ਦੀਆਂ ਪੁਰਾਣੀਆਂ ਫੋਟੋਆਂ ਲੱਗੀਆਂ ਹੋਈਆਂ, ਮਾਂ ਬਾਪ ਨਾਲ ਬੈਠਾ। ਮਤਲਬ ਹੁਣ ਇੱਥੇ ਉਹ ਫੋਟੋਆਂ ਲੱਗਣੀਆਂ ਸੀ ਜਿੱਥੇ ਓਂਕਾਰ ਸਿੰਘ ਮੋਟਰਸਾਈਕਲ ਤੇ ਬੈਠਾ ਹੋਣਾ ਸੀ ਜਾਂ ਸਾਈਕਲ ਤੇ ਬੈਠੇ ਹੋਣੇ ਦੀਆਂ ਸੀ, ਗੱਭਰੂ ਹੋ ਰਹੇ ਦੀਆਂ ਪੁੱਤ ਮੁੱਛਾਂ ਤੇ ਹੱਥ ਫੇਰਦੇ ਦੀਆਂ। ਪਰ ਅੱਜ ਮੰਜੇ ਤੇ ਪਿਆ ਓਂਕਾਰ ਕਿਸ ਚੀਜ਼ ਦਾ ਇੰਤਜ਼ਾਰ ਕਰ ਰਿਹਾ, ਇਹ ਸ਼ਬਦ ਮੂੰਹ ਚੋਂ ਵੀ ਨਹੀਂ ਬੋਲੇ ਜਾ ਸਕਦੇ। ਪਰ ਇਸ ਗਰੀਬ ਪਰਿਵਾਰ ਨੇ ਆਪਣੀ ਜਮ੍ਹਾਂ ਪੂੰਜੀ, ਕਿਰਤ ਕਮਾਈ, ਜਿੰਨੀ ਕੁ ਦਿਹਾੜੀ ਜੋਤਾ ਲੱਗਦਾ ਸੀ ਵੀਰ ਦਾ, ਸਭ ਆਪਣੇ ਪੁੱਤ ਤੇ ਲਾਤਾ ਔਰ ਪਿੰਡ ਮੰਗ ਕੇ ਵੀ ਲਾਤਾ, ਪਰ ਮਿਹਨਤ ਨਹੀਂ ਪੱਲੇ ਪਈ। ਚਾਰ ਸਾਲ ਹੋ ਗਏ ਓਂਕਾਰ ਸਿੰਘ ਨੂੰ ਮੰਜੇ ਦੇ ਉੱਪਰ ਪਏ ਨੂੰ, ਪੈਰਾਂ ਦੀਆਂ ਹੱਡੀਆਂ ਵੀ ਦਿਖਣ ਲੱਗ ਗਈਆਂ ਬਾਹਰ। ਦੇਖੋ ਕਿਵੇਂ ਹੱਡੀ ਬਾਹਰ ਆ ਗਈ ਸਾਰੀ। ਨੇ ਨਗਰ ਵਾਲੇ ਲੋਕਾਂ ਦਾ, ਆਂਢੀਆਂ ਗੁਆਂਢੀਆਂ ਦਾ, ਜਿਨ੍ਹਾਂ ਨੇ ਹੈਪੀ ਸਿੰਘ ਦੀ ਸਪੋਰਟ ਕੀਤੀ। ਸਾਡੇ ਪਰਿਵਾਰ ਨਾਲ ਵੀ ਵੀਰ ਜੁੜਿਆ ਹੋਇਆ ਪਿਛਲੇ ਡੇਢ ਦੋ ਸਾਲਾਂ ਤੋਂ, ਰਾਸ਼ਨ ਦੀ ਸੇਵਾ ਵੀਰ ਦੀ ਉੱਥੋਂ ਚੱਲਦੀ ਆ। ਤੇ ਜਿੰਨੇ ਕੁ ਹਾਲਾਤ ਵੀਰੇ ਦੀ ਜ਼ਿੰਦਗੀ ਦੇ ਵਿੱਚ ਬਣੇ ਹੋਏ ਆ ਖਰਾਬ, ਤੇ ਉਹਦੇ ਵਿੱਚ ਮਦਦ ਕਰਨ ਵਾਲਾ ਤਾਂ ਇੱਕੋ ਹੀ ਆ, ਉੱਪਰ ਵਾਲਾ। ਅੱਜ ਅਸੀਂ ਇੱਥੋਂ ਓਂਕਾਰ ਨੂੰ ਲੈਣ ਆਏ ਸੀ, ਇੱਥੋਂ ਓਂਕਾਰ ਸਿੰਘ ਨੂੰ ਲੈ ਕੇ ਸੁਪਨਿਆਂ ਦੇ ਘਰ ਚੱਲੇ ਆ ਤੇ ਨਾਲ ਹੈਪੀ ਸਿੰਘ ਵੀ ਚੱਲਿਆ। ਆਪ ਕਹਿੰਦਾ ਵੀਰਾ, ਕਹਿੰਦਾ ਵੀਰੇ ਮੈਂ ਉੱਥੇ ਹੀ ਰਹੂੰਗਾ, ਤੁਹਾਡੇ ਕੋਲ ਹੀ ਸੇਵਾ ਵੀ ਕਰਾਊਂਗਾ ਔਰ ਹਰਮਨ ਨੂੰ ਵੀ ਉੱਥੇ ਨਾਲ ਹੀ ਲੈ ਚੱਲਾਂਗੇ, ਇਹ ਵੀ ਉੱਥੇ ਹੀ ਪੜੂਗਾ। ਵੀ ਅਸੀਂ ਚਾਹੁੰਦੇ ਆ ਵੀ ਮੇਰਾ ਪੁੱਤ ਥੋੜ੍ਹਾ ਜਿਹਾ ਇੰਨੇ ਕੁ ਜੋਗਾ ਹੋ ਜਾਵੇ, ਉੱਠ ਕੇ ਬਹਿਣ ਜੋਗਾ, ਆਪਣੇ ਆਪ ਨੂੰ ਸੰਭਾਲਣ ਜੋਗਾ ਹੋ ਜਾਵੇ। ਦੇਖੋ ਅਸੀਂ ਬੜੇ ਪਰਿਵਾਰਾਂ ਦੇ ਵਿੱਚ ਸੁੱਖੂ ਆ, ਜਿਵੇਂ ਸਾਡੇ ਕੋਲੇ ਬੱਚਾ ਚੰਗੀ ਜ਼ਮੀਨ ਜਾਇਦਾਦ ਵਾਲਾ ਪਰਿਵਾਰ ਸੀ, ਇਸ ਤਰ੍ਹਾਂ ਦਾ ਬੱਚਾ ਉਹਨਾਂ ਨੇ ਤੂੜੀ ਵਾਲੇ ਪਾਤਾ ਸੀ ਚੱਕ ਕੇ ਵੀ ਚਲੋ ਮਰ ਜੂਗਾ। ਪਰ ਗਰੀਬ ਦਿਹਾੜੀ ਕਰਦਾ, ਅੱਜ ਵੀ ਕਹਿੰਦਾ ਮੈਂ ਪੁੱਤ ਛੱਡਣਾ ਨਹੀਂ ਆਪਦਾ, ਮੈਂ ਨਾਲ ਹੀ ਚੱਲੂਗਾ, ਜਿੱਥੇ ਇਹ ਰਹੂਗਾ ਉੱਥੇ ਮੈਂ ਵੀ ਰਹਿ ਪਊਂਗਾ, ਜਿੱਥੇ ਇਹ ਰੋਟੀ ਖਾਊਗਾ ਉੱਥੇ ਮੈਂ ਵੀ ਖਾ ਲੂੰਗਾ, ਮੈਂ ਸੇਵਾ ਕਰਾਊਂ ਕਹਿੰਦਾ ਬਾਈ ਤੁਹਾਡੇ ਨਾਲ, ਮੈਂ ਜਿੰਨੇ ਜੋਗਾ ਹੈਗਾ ਮੈਂ ਹੱਥ ਵਟਾਊਂ ਤੁਹਾਡੇ ਨਾਲ। ਉਸੇ ਤਰ੍ਹਾਂ ਹੀ ਅੱਜ ਵੀ ਸੇਵਾ ਤੇ ਉਹਦਾ ਪਿਆਰ ਸਤਿਕਾਰ ਉਹਨੂੰ ਉਸੇ ਤਰ੍ਹਾਂ ਸੰਭਾਲ ਕਰ ਰਿਹਾ ਜਿਵੇਂ ਜਦੋਂ ਓਂਕਾਰ ਸਿੰਘ ਭੱਜਿਆ ਫਿਰਦਾ ਸੀ, ਸਕੂਲੇ ਜਾਂਦਾ ਸੀ, ਤਿਆਰ ਕਰਕੇ ਸਕੂਲੇ ਭੇਜਦੇ ਸੀ ਵਰਦੀ ਪਾ ਕੇ, ਤੇ ਅੱਜ ਵੀ ਹਰ ਰੋਜ਼ ਇਹਨੂੰ ਤਿਆਰ ਕਰਦਾ ਇਹਦਾ ਬਾਪ। ਪਰ ਬਸ ਓਂਕਾਰ ਸਿੰਘ ਹੁਣ ਸਕੂਲ ਨਹੀਂ ਜਾਂਦਾ, ਓਂਕਾਰ ਸਿੰਘ ਹੁਣ ਉੱਠ ਕੇ ਪਾਪਾ ਨਹੀਂ ਕਹਿੰਦਾ, ਓਂਕਾਰ ਸਿੰਘ ਭੱਜ ਕੇ ਜਾ ਕੇ ਪਿਓ ਦੀ ਦੱਸੀ ਚੀਜ਼ ਨਹੀਂ ਕਿਸੇ ਤੋਂ ਫੜ ਕੇ ਲੈ ਕੇ ਆਉਂਦਾ। ਓਂਕਾਰ ਸਿੰਘ ਆਪਣੇ ਬਾਪ ਨੂੰ ਰੋਂਦਿਆਂ, ਹੈਪੀ ਸਿੰਘ ਵਾਰ-ਵਾਰ ਰੋਂਦਿਆਂ ਬਾਹਰ ਨਿਕਲ ਜਾਂਦਾ, ਗੱਲ ਨਹੀਂ ਹੁੰਦੀ, ਕਹਿੰਦਾ ਬਾਈ ਮੇਰੇ ਤੋਂ। ਮਤਲਬ ਇਹਨਾਂ ਦੁੱਖਾਂ ਦਾ, ਇਹਨਾਂ ਤਕਲੀਫਾਂ ਦਾ ਇੱਕੋ ਹੀ ਹੱਲ ਆ, ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਤੁਹਾਡੀ ਕੀਤੀ ਹੋਈ ਅਰਦਾਸ, ਤੁਹਾਡੀ ਦਿੱਤੀ ਹੋਈ ਅਸੀਸ, ਤੁਹਾਡੀ ਦਿੱਤੀ ਹੋਈ ਦੁਆ ਕੰਮ ਆਉਣੀ ਆ। ਇਲਾਜ ਵੱਲੋਂ ਤਾਂ ਕੋਈ ਕਸਰ ਨਹੀਂ ਛੱਡੀ ਪਿਓ ਨੇ, ਸੰਭਾਲ ਵੱਲੋਂ ਵੀ ਕੋਈ ਕਸਰ ਨਹੀਂ ਛੱਡੀ। ਇਕੱਲਾ ਹੈਪੀ ਸਿੰਘ ਹੀ ਰੋ ਨਹੀਂ ਰਿਹਾ, ਪੂਰਾ ਮੁਹੱਲਾ ਰੋ ਰਿਹਾ। ਅਸੀਂ ਪਿੰਡ ਖੜ੍ਹੇ ਹਾਂ ਗੋਇੰਦਵਾਲ, ਜ਼ਿਲ੍ਹਾ ਲੁਧਿਆਣਾ ਤੇ ਤਹਿਸੀਲ ਰਾਏਕੋਟ, ਪਿੰਡ ਗੋਇੰਦਵਾਲ। ਇਸ ਗੋਇੰਦਵਾਲ ਪਿੰਡ ਦੇ ਵਿੱਚ ਇਹ ਮੰਜੇ ਤੇ ਪਿਆ ਚੌਦਾਂ ਸਾਲਾਂ ਦਾ ਨੌਜਵਾਨ ਅੱਜ ਪੂਰਾ ਗੱਭਰੂ ਤੇ ਪੂਰਾ ਹੁੰਦੜਹੇਲ ਸੀ।